ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸੂਬਾ ਨੂੰ ਨਸ਼ਾ ਮੁਕਤ ਕਰਨ ਲਈ ਯੁੱਧ ਨਸ਼ਾ ਵਿਰੋਧ ਮੁਹਿੰਮ ਤਹਿਤ ਪਟਿਆਲਾ ਪੁਲਿਸ ਨੇ ਜ਼ਿਲ੍ਹਾ ਪੁਲਿਸ ਮੁਖੀ वरुण ਸ਼ਰਮਾ ਦੀ ਅਗਵਾਈ ਹੇਠ ਨਾਬਦੇ ਪਿੰਡ ਰੋਹਟੀ ਛੰਨਾ ਵਿਖੇ ਵੱਡੀ ਕਾਰਵਾਈ ਕਰਦਿਆਂ 8 ਨਸ਼ਾ ਤਸਕਰਾਂ ਦੀਆਂ ਸਰਕਾਰੀ ਜ਼ਮੀਨ ਤੇ ਹੋਇਆ ਨਜਾਇਜ਼ ਉਸਾਰੀਆਂ ਨੂੰ ਤਹਾ ਦਿੱਤਾ। ਇਸ ਮੌਕੇ ਤੇ ਐਸਐਸਪੀ वरुण ਸ਼ਰਮਾ ਨੇ ਦੱਸਿਆ ਕਿ ਨਾਬਦੇ ਪਿੰਡ ਰੋਹਟੀ ਛੰਨਾ ਵਿਖੇ ਨਸ਼ਾ ਤਸਕਰਾਂ ਦੇ ਵੱਲੋਂ ਚਾਲੂਸਥ੍ਰੋਤ ਵਿਭਾਗ ਦੀ ਜਗ੍ਹਾ ਤੇ ਕਮਰੇ ਬਣਾਏ ਹੋਏ ਸਨ। ਤੇਣਾ ਕਮਰਿਆਂ ਦੀ ਵਰਤੋਂ ਨਸ਼ਾ ਸਪਲਾਈ ਕਰਨ ਦੇ ਲਈ ਕੀਤੀ ਜਾ ਰਹੀ ਸੀ ਜਿਸ ਨੂੰ ਅੱਜ ਪਟਿਆਲਾ ਪੁਲਿਸ ਦੇ ਵੱਲੋਂ ਜਾਂਚ ਰੋਤ ਵਿਭਾਗ ਦੇ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਪਾਇਆ ਗਿਆ ਉਹਨਾਂ ਨੇ ਦੱਸਿਆ ਕਿ ਜਿਨ੍ਹਾਂ ਚ 8 ਵਿਅਕਤੀਆਂ ਦੀਆਂ ਉਸਾਰੀਆਂ ਨੂੰ ਅੱਜ ਠਾਇਆ ਗਿਆ ਉਹਨਾਂ ਦੇ ਵੱਖ-ਵੱਖ ਧਰਾਮਾਂ ਦੇ ਤਹਿਤ 75 ਮੁਕੱਦਮੇ ਵਿਦਰਜਨ ਚੇਤਨ ਮੇਤਾ ਕੀ ਆਟੀ ਨਿਊਜ਼ ਨੈਟਵਰਕ ਦੇਖੋ ਜੀ ਇੱਥੇ ਦੋ ਮਕਾਨਾਂ ਚ 7-8 ਕਮਰੇ ਪਏ ਹੋਏ ਸੀ ਇਹ ਬੜਾ ਇੱਕ ਪੁਰਾਣਾ ਹੌਟਸਪੌਟ ਹੁੰਦਾ ਸੀ ਰੱਜ ਦਾ ਰੋਟੇਸ਼ਨਾਂ ਇਹ ਕਾਫੀ ਬਦਨਾਮ ਇੱਕ ਏਰੀਆ ਸੀਗਾ ਬਟ ਹੁਣ ਤਕਰੀਬਨ ਸਾਰੇ ਹੀ ਨਸ਼ਾ ਤਸਕਰ ਜਿਹੜੇ ਆ ਇਥੋਂ ਆਪਣੇ ਘਰੇ ਜਿੰਦਰੇ ਲਾ ਕੇ ਬਸ ਜਿਓਏ ਇੱਥੇ 7 ਤੋਂ 8 ਰੂਮਸ ਦੇ ਦੋ ਮਕਾਨ ਜਿਹੜੇ ਕਿ ਜਲ ਸਰੋਤ ਵਿਭਾਗ ਦੀ ਜ਼ਮੀਨ ਦੇ ਉੱਪਰ ਨਾਜਾਇਜ਼ ਸਾਰੀ ਨਸ਼ਾ ਤਸਕਰਾ ਨੇ ਕੀਤੀਆਂ ਹੋਈਆਂ ਸੀ ਉਹ ਅੱਜ ਅਸੀਂ ਇੱਥੇ ਡਿਮੋਲਿਸ਼ ਕਰਾ ਰਹੇ ਹਾਂ ਇਹਨਾਂ ਨੂੰ ਕੋਲੀ ਸਿਕਿਉਰਿਟੀ ਦੇ ਰਹੇ ਹਾਂ ਤੇ ਜੇ ਆਪਾਂ ਵੇਖੀਏ ਇੱਥੇ ਬੜੇ ਪ੍ਰੇਮ ਸਿੰਘ ਛੋਟੀ ਕੌਰ ਅਮਰਪਾਲ ਸਿੰਘ ਸਰਜੀਤ ਕੌਰ ਅਮਰਜੀਤ ਕੌਰ ਪਰਮਜੀਤ ਕੌਰ ਅਮਨਦੀਪ ਸਿੰਘ ਇਹਨਾਂ ਟੋਟਲ ਹਰੇਕ ਬੰਦੇ ਤੇ 5 ਤੋਂ 7 ਐਨਡੀਪੀਐਸ ਦੇ ਮੁਕਦਮੇ ਦਰਜ ਨੇ ਤੇ ਉਹਨਾਂ ਨੇ ਇੱਥੇ ਕਮਰੇ ਪਾਏ ਹੋਏ ਸੀ ਸਮਨਜੋਗ ਸੀਐਮ ਪੰਜਾਬ ਤੇ ਮਨਜੋ ਬੀਜਪੀ ਪੰਜਾਬ ਨੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਹੈ ਇਹਨੂੰ ਬੜੀ ਮੁਸਤੈਦੀ ਨਾਲ ਪਟਿਆਲਾ ਪੁਲਿਸ ਜਿਹੜੀ ਨਿetrੇ ਚਾੜੂਗੀ ਤੇ ਅਸੀਂ ਸਪਲਾਈ ਲਾਈਨ ਸੀ ਬ੍ਰੇਕ ਕਰਾਂਗੇ ਅਸੀਂ ਇਹ ਐਡਿਕਸ਼ਨ ਜਿਹੜੇ ਕਿ ਇਸ ਕੋਰਚ ਪਾਏ ਹੋਏ ਆ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਦਾਖਲ ਕਰਾਵਾਂਗੇ ਤੇ ਉਸ ਤੋਂ ਇਲਾਵਾ ਜੀਨਾਂ ਨੇ ਨਸ਼ਾ ਤਸਕਰੀ ਕਰਕੇ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਆਪਾਂ ਪਿੱਛੇ ਇੱਕ ਵੀ ਸਾਥ ਦੇ ਆ ਇਹ ਸਾਰਾ ਇਮੋਲਿਸ਼ ਕੀਤਾ ਜਾ ਰਿਹਾ ਤੇ ਰੋਟੀਸ਼ਨਾ ਤੇ ਸਾਰੇ ਨਾਗਰਿਕਾਂ ਨੂੰ ਬੜਾ ਇਹ ਵਧੀਆ ਉਹਨਾਂ ਨੇ ਇਸ ਚੀਜ਼ ਨੂੰ ਵੈਲਕਮ ਕੀਤਾ ਕਿ ਸਾਡਾ ਪਿੰਡ ਜਿਹੜਾ ਹੁਣ ਨਸ਼ਿਆਂ ਦੇ ਕੋਰ ਤੋਂ ਕਾਫੀ ਹੱਦ ਤੱਕ ਨਿਕਲ ਚੁੱਕਾ ਤੇ ਅਸੀਂ ਜੋ ਵੀ ਮਾਨਯੋਗ ਸੀਐਮ ਸਾਹਿਬ ਦਾ ਮਾਨਯੋਗ ਡੀਜੀਪੀ ਸਾਹਿਬ ਦਾ ਇੱਛਾ ਆ ਯੋਧਨ ਅਸ਼ੇਂ ਵਿਰੋਧ ਚ ਉਹਨੂੰ ਪੂਰਾ ਕਰਾਂਗੇ ਇੱਥੇ ਦੇਖੋ ਜੀ ਪਟਿਆਲੇ ਚ ਅਸੀਂ ਹੋਰ ਵੀ ਅਜੇ 2-3 ਥਾਵਾਂ ਹੋਰ ਵੀ ਆਈਡੈਂਟੀਫਾਈ ਕੀਤੀਆਂ ਨੇ ਤੇ ਰੋਟੇਸ਼ਨਾਂ ਕਾਫੀ ਇਹ ਪੁਰਾਣੇ ਸਮੇਂ ਚ ਬਦਨਾਮ ਵਿਲੇਜ ਹੁੰਦਾ ਸੀ ਪਰ ਹੁਣ ਇੱਥੇ ਤਕਰੀਬਨ ਸਾਰੇ ਨਸ਼ਾ ਦਸਕਰ ਆਪਦੇ ਘਰਾਂ ਚ ਜਿੰਦਰੇ ਲਾ ਕੇ ਭਜੇ ਹੋਏ ਨੇ ਜੇ ਤੁਸੀਂ ਪੂਰਾ ਦ੍ਰਿਸ਼ਤਿਕ ਦੇਖਦੇ ਹੋ ਕਿਤੇ ਇੱਕ ਘਰ ਲੈ ਜਿਹੜੇ ਹੂਟ ਤੇ ਪਹੁੰਚ ਜਾ ਦੇਖੋ ਜੀ ਮੇਰੇ ਤੋਂ ਪਹਿਲਾਂ ਵੀ ਕੁਝ ਡਿਮੋਲਿਸ਼ਨਸ ਹੋਈਆਂ ਨੇ ਤੇ ਅੱਗੇ ਵੀ ਅਸੀਂ ਪਲਾਨ ਕਰਾਂਗੇ ਜਿਨ੍ਹਾਂ ਨੇ ਵੀ ਨਜਾਇਜ਼ ਉਸਾਰੀਆਂ ਕੀਤੀਆਂ ਹਨ ਨਸ਼ਾ ਤਸਕਰੀ ਕਰਕੇ ਸਕੋਰਟ ਤੇ ਲੋਕਾਂ ਨੂੰ ਲਾ ਕੇ ਜਿਨ੍ਹਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਸਾਰੀ ਬਿਲਡਿੰਗਸ ਅਸੀਂ ਟਾਰਗੇਟ ਕਰਾਂਗੇ ਰੈਸ਼ੀ ਬਿਲਡਿੰਗਾਂ ਵੀ ਪਰੌੜਲੇ ਜਿਹੜਾ ਜਿਲ੍ਹਾ ਨਾਸ਼ੇ ਦੇ ਉਹ ਸਾਰੀ ਜਾਬਤਾਂ ਅਨੁਸਾਰ ਕੀਤੀ ਜਾਊਗੀ ਇਹ ਪੰਜਾਬ ਸਰਕਾਰ ਦੇ ਤੇ ਪੰਜਾਬ ਪੁਲਿਸ ਦੀ ਇੱਕ ਸਾਂਝਾ ਆਪਰੇਸ਼ਨ ਚੱਲ ਰਿਹਾ ਜਿਹੜਾ ਨਸ਼ਾ ਜੁੱਧ ਨਸ਼ਾ ਦੇ ਵਿਰੁੱਧ ਉਹਦੇ ਸਬੰਧ ਦੇ ਵਿੱਚ ਹੀ ਇਹ ਜਿਹੜਾ ਅੱਜ ਜਿਹੜਾ ਚੱਲ ਰਿਹਾ ਉਹ ਢਾਈ ਜਾ ਰਿਹਾ ਜੀ ਇਹ ਇੱਥੇ ਸ਼ਿਕਾਇਤ ਬਹੁਤ ਆਉਂਦੀ ਸੀ ਪਿੰਡ ਵਾਲਿਆਂ ਵੱਲੋਂ ਤੇ ਹੋਰ ਵੀ ਲਾਗੋਚਾਗੋ ਵਾਲੇ ਪਿੰਡਾਂ ਦੀ ਸ਼ਿਕਾਇਤ ਇਹ ਆਉਂਦੀ ਸੀ ਵੀ ਇੱਥੇ ਮੁੰਡੇ ਬੈਠ ਕੇ ਨਸ਼ਾ ਵਗੈਰਾ ਕਰਦੇ ਆ ਜਾਂ ਫਿਰ ਜਿਹੜੇ ਨਸ਼ਾ ਵੇਚਦੇ ਆ ਉਹ ਇੱਥੇ ਮਤਲਬ ਨੁਕਰਾਂ 'ਚ ਜਾਂ ਓਲੇ ਹੋ ਕੇ ਇੱਕ ਮਤਲਬ ਸਪਲਾਈ ਨਸ਼ੇ ਦਾ ਸਪਲਾਈ ਜਿਹੜੇ ਕਰਦੇ ਸੀ ਤੇ ਅਸੀਂ ਅੱਜ ਉਹਨਾਂ ਨੂੰ ਟਾਰਗੇਟ ਕੀਤਾ ਆ ਤੇ ਇਹ ਸਾਰੇ ਪੰਜਾਬ ਦੇ ਵਿੱਚ ਵਧੀਆ ਮੈਸੇਜ ਜਾਊਗਾ ਜਿਹੜੇ ਇਸ ਧੰਦੇ ਦੇ ਵਿੱਚ ਹੈਗੇ ਆ ਉਹਨਾਂ ਨੂੰ ਵੀ ਮੈਸੇਜ ਜਾਊਗਾ ਕਿ ਕੱਲ ਨੂੰ ਉਹਨਾਂ ਦੇ ਘਰ ਵੀ ਠੱਠ ਸਕਦੇ ਆ ਬਿਲਕੁਲ ਪਹਿਲਾਂ ਤੋਂ ਇਲਾਵਾ ਹੋਰ ਘਰਾਂ ਦੇ ਤੇ ਵੀ ਇਹ ਮਸ਼ੀਨਾਂ ਚੱਲ ਸਕਦੀਆਂ ਆ ਹਾਂ ਜੀ ਆਨ ਆਲ ਟਾਈਮ ਦੇ ਵਿੱਚ ਹੋਰ ਵੀ ਚੱਲ ਸਕਦੀਆਂ ਆ ਹਾਂ ਇਸ ਤਰ੍ਹਾਂ ਦੇਖਦੇ ਰਹਿਣੇ ਚਾਹੀਦੇ ਨਹੀਂ ਹਾਂ ਕਿੰਨਾ ਕੁ ਨਸ਼ਾ ਇੱਥੇ ਵਿਕਦਾ ਸੀ ਜਿਹੜਾ ਨਸ਼ਾ ਤਾਂ ਬਹੁਤ ਵਿਕਦਾ ਸੀਗਾ ਹਾਂ ਹੁਣ ਕਿੰਨਾ ਕੁ ਫਰਕ ਆ ਬਹੁਤ ਵੱਡਾ ਫਰਕ ਆ ਗਿਆ ਹਾਂ ਇਸ ਇਲਾਕੇ ਕਰ ਤੋਂ ਸਰਕਾਰ ਹਾਂ ਜੀ ਹਾਂ ਬਿਲਕੁਲ ਕਰਦੇ ਆ ਇੱਕ ਨੰਬਰ ਕੰਮ ਹੈ ਟਾਉਣੇ ਚਾਹੀਦੇ ਨੇ ਬਹੁਤ ਆਪਣਾ ਜਵਾਬ ਖਰਾਬ ਹੋ ਗਏ ਨੇ ਇਸ ਤਰ੍ਹਾਂ ਦੇਖਦੇ ਘੁਤਮਾਨ ਸਰਕਾਰ ਵਧੀਆ ਕਰ ਰਹੀ ਹੈ ਆ ਤਾਂ ਘੱਮ ਵਧੀਆ ਕਰ ਰਹੀ ਹੈ ਨਸ਼ੇ ਵਾਲਾ ਕਰਨਾ ਚਾਹੀਦਾ ਇਹਨਾਂ ਨੂੰ ਅੱਥੇ ਸਹੀ ਦੋ ਮਹੀਨੇ ਹੋ ਗਏ ਭੱਜੇ ਬੇ ਨੇ ਫੜਦੇ ਫੜ ਕੇ ਅੰਦਰ ਦੇਣੀ ਇਹਨਾਂ ਨੂੰ ਵਧੀਆ ਗੱਲ ਆ ਕਿੰਨਾ ਕਿ ਨਸ਼ੇ ਦਾ ਕਾਰੋਬਾਰ ਸੀ ਇੱਥੇ ਹੀ ਸਵੇਰੇ 6 ਵੇ ਤੋਂ ਸ਼ੁਰੂ ਹੋ ਜਾਂਦਾ